ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ ਨਾਲ ਜਾਂ ਸਿੱਖ ਪੰਥ ਨਾਲ ਬਹੁਤ ਵੱਡੀ ਬੇਇਨਸਾਫੀ ਹੋ ਰਹੀ ਹੈ, ਬੜੇ ਚਿਰਾਂ ਤੋਂ ਹੋ ਰਹੀ ਹੈ ਤੇ ਕੋਈ ਵੀ ਕਿਸੇ ਪਾਸੇ ਵੀ ਇਨਸਾਫ ਵਾਲੀ ਗੱਲ ਨਹੀਂ ਹੋ ਰਹੀ। ਜੇ ਬੰਦੀ ਸਿੰਘਾਂ ਦਾ ਮਾਮਲਾ ਹੈ ਤੇ ਉਹ ਵੀ ਬੜੇ ਚਿਰ ਤੋਂ ਲਟਕਿਆ ਹੋਇਆ, ਕਿਸਾਨਾਂ ਦਾ ਮਾਮਲਾ ਤੇ ਉਹ ਵੀ ਕਿਸ ਹੱਦ ਤੱਕ ਪਹੁੰਚਿਆ ਹੋਇਆ ਤੇ ਕੋਈ ਸਰਕਾਰ ਕੋਈ ਉਹਨਾਂ ਦੇ ਕੰਨਾਂ 'ਤੇ ਜੂੰ ਹੀ ਨਹੀਂ ਸਰਕ ਰਹੀ। ਤੇ ਸਾਡੀਆਂ ਜਿਹੜੀਆਂ ਮੇਰੇ ਖਿਆਲ ਹੈ ਕਿ ਪੋਲੀਟੀਕਲ ਪਾਰਟੀਆਂ ਵਾ, ਉਹ ਵੀ ਇਹਦੇ ਵਾਸਤੇ ਇੰਨੀਆਂ ਸੀਰੀਅਸ ਨਹੀਂ ਗੀਆਂ, ਕਿਉਂਕਿ ਇਹ ਜੋ ਮਸਲਾ ਚਿਰ ਤੋਂ ਚੱਲ ਰਿਹਾ। ਇੱਕ ਹੁਣ ਚੰਡੀਗੜ੍ਹ ਦਾ ਇਸ਼ੂ ਆ ਗਿਆ ਕਿ ਉੱਥੇ ਇਹ ਮੁੱਖ ਸਕੱਤਰ ਲਾਇਆ ਜਾ ਰਿਹਾ ਕਿ ਜੋ ਇੱਕ ਸਟੇਟ ਦੀ 'ਚ ਹੁੰਦਾ ਵਾ ਤੇ ਜੋ ਸਲਾਹ, ਉਹ ਮੇਰਾ ਖਿਆਲ ਚੰਡੀਗੜ੍ਹ ਤੋਂ ਪੰਜਾਬ ਦਾ ਅਧਿਕਾਰ ਜਿਹੜਾ ਉਹ ਵੀ ਖਤਮ ਕੀਤਾ ਜਾ ਰਿਹਾ। ਇਹ ਆਸਤੇ ਆਸਤੇ ਸਾਰੀਆਂ ਚੀਜ਼ਾਂ 'ਚ ਜੋ ਪਹਿਲਾਂ ਜੋ ਸਾਡਾ ਉੱਥੇ ਨੌਕਰੀਆਂ ਦਾ ਅਨੁਪਾਤ ਸੀਗਾ ਜਾਂ ਜੋ ਵੀ ਸਾਰਾ ਸਭ ਕੁਛ, ਉਹ ਸਾਰੀਆਂ ਚੀਜ਼ਾਂ ਤੋਂ ਬਾਹਰ ਪੰਜਾਬ ਨੂੰ ਬਾਹਰ ਕੱਢਿਆ ਜਾ ਰਿਹਾ। ਤੋ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਸਾਡੀ ਪੋਲੀਟੀਕਲ ਧਿਰ ਸੀ, ਇੱਕ ਅਕਾਲੀ ਦਲ ਬਾਦਲ, ਜਿਹੜੀ ਰਾਜਨੀਤਿਕ ਤੌਰ 'ਤੇ ਦੋ ਤਿੰਨ ਵਾਰੀ ਉਹਨਾਂ ਨੂੰ ਸਰਕਾਰ ਬਣਾਉਣ ਦਾ ਮੌਕਾ ਮਿਲਿਆ ਹੋਰ ਵੀ, ਤੇ ਉਹਨਾਂ ਵੀ ਪੰਜਾਬ ਨਾਲ ਧੱਕਾ ਹੁੰਦੇ ਨੂੰ ਰੋਕਿਆ ਨਹੀਂ, ਸਗੋਂ ਉਸ ਧੱਕੇ ਦੇ ਜੋ ਵੱਧ ਅਧਿਕਾਰਾਂ ਦੀ ਲੜਾਈ ਖੁਦ ਅਕਾਲੀ ਦਲ ਦਾ ਮੈਨੀਫੈਸਟੋ ਸੀ, ਜਦੋਂ ਜੰਮੂ ਕਸ਼ਮੀਰ ਦੀ 370 ਤੋੜੀ ਗਈ ਤੇ ਉਦੋਂ ਉਹਨਾਂ ਵੀ ਉਹਦੇ ਨਾਲ ਸਹਿਮਤੀ ਜਤਾਈ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਉਹ ਤੋਂ ਬਾਅਦ 'ਚ ਜੋ ਬੇਅਦਬੀਆਂ ਦਾ ਜੋ ਇਲਜ਼ਾਮ ਉਹਨਾਂ 'ਤੇ ਲੱਗਦਾ ਸੀ, ਉਦੋਂ ਬਾਅਦ 'ਚ ਉਹਨਾਂ ਦੀ ਜਿਹੜੀ ਦਿਨੋਂ ਦਿਨ ਅਕਾਲੀ ਦਲ ਦੀ ਹਾਲਤ ਜਿਹੜੀ ਆ ਲੋਕਾਂ ਦੇ ਮਨਾਂ 'ਚੋਂ ਲੱਥ ਗਿਆ। ਤੇ ਇਸ ਕਰਕੇ ਹੁਣ ਇਹ ਜਿਹੜੀ ਆ ਜੋ ਵੀ ਪੰਜਾਬ ਦੇ ਨੌਜਵਾਨਾਂ 'ਤੇ ਜੋ ਕੁਛ ਵੀ ਵਾਪਰਿਆ, ਤੇ ਉਹਨਾਂ ਮੱਦੇਨਜ਼ਰ ਰੱਖਦਿਆਂ ਹੋਇਆਂ ਜਾਂ ਇੱਕ ਜੋ 2024 'ਚ ਇੱਕ ਬਹੁਤ ਵੱਡਾ ਲੋਕ ਸਭਾ 'ਚ ਬਹੁਤ ਵੱਡਾ ਫਤਵਾ ਇਹ ਦਿੱਤਾ ਗਿਆ ਪੰਥ ਵੱਲੋਂ, ਉਹਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ ਸਾਰੇ ਪੰਜਾਬ ਦੇ ਘੁੰਮ ਕੇ ਦੇਖਿਆ, ਲੋਕਾਂ ਦੀ ਰਾਏ ਹੈ ਕਿ ਇੱਕ ਇਸ ਮੁਹਿੰਮ ਨੂੰ ਅੱਗੇ ਵਧਾਇਆ ਜਾਣਾ ਚਾਹੀਦਾ ਤੇ ਉਹਦੇ ਅਨੁਸਾਰ ਹੀ ਅਸੀਂ ਇੱਕ ਖੇਤਰੀ ਪਾਰਟੀ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਤੇ ਉਹਦੇ 'ਚ ਅਸੀਂ ਚਾਹੁੰਦੇ ਹਾਂ ਕਿ ਸਾਰਿਆਂ ਦਾ ਸਹਿਯੋਗ, ਸਿੱਖ ਪੰਥ ਦੇ ਵੀ, ਪੰਜਾਬ ਹੋਰ ਪੰਜਾਬੀਆਂ ਦਾ ਵੀ, ਧਰਮ ਜਾਤ ਤੋਂ ਉੱਪਰ ਉੱਠ ਕੇ ਆਪਾਂ ਨੂੰ ਪੰਜਾਬ, ਪੰਜਾਬੀਅਤ ਨੂੰ ਬਚਾਉਣ ਵਾਸਤੇ ਜਿਹੜਾ ਹੈ ਕਿ ਸਾਰੇ ਜਣੇ ਉਪਰਾਲਾ ਕਰੀਏ ਤਾਂ ਕਿ ਇਹ ਪੰਜਾਬ ਦੀ ਜੋ ਵਿਰਾਸਤ ਨੂੰ ਬਚਾਇਆ ਜਾ ਸਕੇ। ਜੋ ਹਾਲਾਤ ਦਿਨ ਬ ਦਿਨ ਬਣਦੇ ਜਾ ਰਹੇ ਆ, ਉਹ ਤੋਂ ਆਪਾਂ ਪੰਜਾਬ ਦੀ ਜੋ ਨੌਜਵਾਨੀ ਨਸ਼ਿਆਂ 'ਚ ਬਰਬਾਦ ਹੋ ਰਹੀ ਆ, ਹੋਰ ਵੀ ਸਾਡੇ ਅਧਿਕਾਰ ਦਿਨ ਬ ਦਿਨ ਖੋਹੇ ਜਾ ਰਹੇ ਆ। ਕਿਸਾਨ ਸਾਡੇ ਉਹ ਡੱਲੇਵਾਲ ਸਾਹਿਬ ਕਿੰਨੇ ਦਿਨਾਂ ਤੋਂ, 46-47 ਦਿਨ ਹੋ ਗਏ ਉਹਨਾਂ ਨੂੰ। ਤੇ ਇਹ ਸਾਰੀਆਂ ਚੀਜ਼ਾਂ ਦਾ ਹੱਲ ਮੇਰਾ ਖਿਆਲ ਹੈ ਕਿ ਜੇ ਸਾਡੀ ਰਾਜਨੀਤਿਕ ਧਿਰ ਜਾਂ ਕੋਈ ਸਾਡੇ ਹੱਕ ਦੀ ਗੱਲ ਕਰਨ ਵਾਲੀ ਹੁੰਦੀ ਤੇ ਮੇਰੇ ਖਿਆਲ ਇਹ ਮਸਲੇ ਕੋਈ ਏਡੇ ਵੱਡੇ ਨਹੀਂ ਸੀ ਹੱਲ ਹੋ ਸਕਦੇ ਸੀ। ਜਿਹੜੇ ਪੰਜਾਬ ਦੇ ਹੱਕਾਂ ਦੀ ਪਹਿਰੇਦਾਰੀ ਕਰ ਸਕਦੇ ਆ, ਕਿ ਨਾ ਕਿ ਕੋਈ ਲੋਭ ਲਾਲਚ ਵੱਸ ਆਉਣ ਸਾਡੇ ਨਾਲ। ਤੇ ਇਹ ਚੀਜ਼ ਹੈ ਕਿ ਅਸੀਂ ਇਸ ਪਾਰਟੀ 'ਚ ਇਹੋ ਜਿਹਾ ਚਾਹੁੰਦੇ ਆ ਕਿ ਆਪਾਂ ਇਹ ਪੰਜਾਬ ਦੇ ਹੱਕਾਂ ਲਈ ਲੜਨਾ, ਇੱਥੋਂ ਕੋਈ ਪ੍ਰਾਪਤ ਨਹੀਂ ਕੁਝ ਕਰਨਾ, ਇੱਥੇ ਤੇ ਕੁਰਬਾਨੀ ਦੇਣ ਵਾਲੀ ਗੱਲ ਬਣਨੀ ਆ। ਅਸੀਂ ਕੋਸ਼ਿਸ਼ ਕਰਾਂਗੇ ਜਿਹੜੇ ਨੌਜਵਾਨ ਜਿੱਥੇ ਜਿੱਥੇ ਜਿੰਨਾ ਜਿੰਨਾ ਕੋਈ ਕੰਮ ਕਰ ਸਕਦਾ, ਜਿੰਨੀ ਜਿੰਨੀ ਕਿਸੇ ਦੀ ਕਾਬਲੀਅਤ ਹੈ, ਅਸੀਂ ਉਹਨੂੰ ਉਸ ਦਾਇਰੇ 'ਚ ਲਿਆ ਕੇ ਉਹ ਕੋਲੋਂ ਜੋ ਪੰਜਾਬ ਦੇ ਹਿੱਤਾਂ ਲਈ ਵੱਧ ਤੋਂ ਵੱਧ ਕੰਮ ਲਿਆ ਜਾ ਸਕਦਾ, ਉਹ ਲੈਣ ਦੀ ਕੋਸ਼ਿਸ਼ ਕਰਾਂਗੇ।
ਭਾਈ ਸਾਹਿਬ, ਤੁਸੀਂ
ਮੇਰਾ ਖਿਆਲ ਹੈ ਕਿ ਜਦੋਂ ਤੋਂ ਵੀ ਅੰਮ੍ਰਿਤਪਾਲ ਨੇ ਆ ਕੇ ਪੰਜਾਬ ਦੇ ਹੱਕਾਂ ਦੀ, ਪੰਜਾਬ ਦੀ ਨੌਜਵਾਨੀ ਦੀ, ਕਿਸਾਨੀ ਦੀ ਗੱਲ ਕੀਤੀ, ਉਦੋਂ ਤੋਂ ਹੀ ਕੁਛ ਧਿਰਾਂ ਜਿਹੜੀਆਂ ਸੀ ਉਹਨਾਂ ਦੇ ਖਿਲਾਫਤ ਸੀਗੀਆਂ। ਉਹਨਾਂ ਨੂੰ ਇਸੇ ਕਰਕੇ ਹੀ ਉਹਨਾਂ ਨੇ NSA ਦਾ ਸਾਹਮਣਾ ਕਰਨਾ ਪਿਆ, ਸੁੱਟਿਆ ਗਿਆ। ਉਦੋਂ ਬਾਅਦ 'ਚ NSA ਫਿਰ ਵਧਾਈ ਗਈ ਕਿ ਜਿਹੜੀਆਂ ਇੱਥੇ ਦੀਆਂ ਧਿਰਾਂ ਸੀਗੀਆਂ, ਉਹਨਾਂ ਨੂੰ ਵੀ ਕਾਫੀ ਡਰ ਖੌਫ ਸੀਗਾ ਕਿ ਜੇ ਅਗਰ ਉਹ ਬਾਹਰ ਰਹਿੰਦੇ ਆ ਤੇ ਸ਼ਾਇਦ ਸਾਡੇ ਵੱਲ ਤੋਂ ਜਿਹੜੀਆਂ ਸਾਡੀਆਂ ਕੁਰਸੀਆਂ ਨੂੰ ਖਤਰਾ ਹੈ। ਉਦੋਂ ਬਾਅਦ 'ਚ ਦੇਖੋ ਕਿ ਉਹਨਾਂ ਦੇ ਜੇਲ੍ਹ 'ਚ ਰਹਿੰਦਿਆਂ ਵੀ ਲੋਕਾਂ ਨੇ ਬਹੁਤ ਵੱਡਾ ਉਹਨਾਂ ਨੂੰ ਪਿਆਰ ਬਖਸ਼ਿਆ ਤੇ ਉਹਦੀ ਵਜ੍ਹਾ ਨਾਲ ਹੁਣ ਹੀ ਇਹਨਾਂ ਦੇ ਪੈਰਾਂ ਥੱਲਿਓਂ ਮਿੱਟੀ ਨਿਕਲੀ ਹੋਈ ਹੈ ਕਿ ਜੇ ਬਾਈ ਚਾਂਸ ਉਹ ਬੰਦਾ ਬਾਹਰ ਆ ਜਾਂਦਾ ਤੇ ਸ਼ਾਇਦ ਸਾਡੇ ਵਾਸਤੇ ਮੁਸ਼ਕਲ ਹੋ ਸਕਦੀ ਹੈ। ਤੇ ਹੁਣ ਕੋਈ ਨਾ ਕੋਈ ਹੱਥਕੰਡਾ ਅਪਣਾ ਕੇ ਉਹਨੂੰ ਅੰਦਰ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਸਾਡੇ ਪਰਿਵਾਰ ਨੂੰ ਜਾਂ ਜਿਹੜੇ ਸਾਡੇ ਸਮਰਥਕਾਂ ਨੂੰ, ਇਹਨਾਂ ਨੂੰ ਸਾਰਿਆਂ ਨੂੰ ਬਦਨਾਮ ਕਰਨ ਦੀ ਬਹੁਤ ਵੱਡੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਦੋਂ 2 ਸਾਲ ਤੋਂ ਕੇਸ ਚੱਲ ਰਿਹਾ, 2 ਸਾਲ ਤੋਂ ਹੋ ਰਿਹਾ ਤੇ ਅੱਜ ਹੀ ਇਹ 2-4 ਦਿਨਾਂ ਜਿੱਦਣ ਦਾ ਅਸੀਂ ਪਾਰਟੀ ਵਾਸਤੇ, ਉਦਣ ਤੋਂ ਹੀ ਇਹ ਸਾਰੀਆਂ ਚੀਜ਼ਾਂ ਕਿਉਂ? ਕਿਉਂਕਿ ਇਹ ਸਾਰੀਆਂ ਧਿਰਾਂ ਦਾ ਜ਼ੋਰ ਲੱਗਾ ਪਿਆ ਵੀ ਕਿਸੇ ਨਾ ਕਿਸੇ ਤਰੀਕੇ ਇਹਨਾਂ ਨੂੰ ਘਰਾਂ 'ਚ ਬਿਠਾ ਦਈਏ ਅਸੀਂ। ਜੋ ਮਰਜ਼ੀ ਹੋਈ ਜਾਵੇ, ਉਹਨਾਂ ਦੀ ਕਿਸੇ ਵੀ ਉਹ 92 MLA ਦੀ ਕੋਈ ਕਿਸੇ ਵਿਸ਼ੇ ਤੇ ਕੋਈ ਜ਼ੁਬਾਨ ਨਹੀਂ ਖੁੱਲ੍ਹਦੀ। ਉਹਨਾਂ ਨੂੰ ਜੋ ਦਿੱਲੀ ਤੋਂ ਹੁਕਮ ਹੁੰਦਾ ਉਹ ਵਜਾਉਂਦੇ ਆ। ਤੇ ਪੰਜਾਬ ਦੇ ਸਿਰ ਤੇ ਪਹਿਲਾਂ ਉਹ ਜਦੋਂ ਵਾਅਦੇ ਕਰਕੇ ਆਏ ਸੀ, ਅਸੀਂ ਇਹਦਾ ਕਰਜ਼ਾ ਉਤਾਰ ਦਾਂਗੇ, ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ, ਤੇ ਕਰਜ਼ਾ ਦਿਨੋਂ ਦਿਨ ਹੋਰ ਵੱਧ ਰਿਹਾ, ਉਹ ਵਿਆਜ ਵੀ ਨਹੀਂ ਦਿੱਤਾ ਜਾ ਰਿਹਾ, ਹੋਰ ਲੈ ਲੈ ਕੇ ਕੰਮ ਚਲਾਇਆ ਜਾ ਰਿਹਾ। ਤੇ ਮੇਰਾ ਖਿਆਲ ਹੈ ਉਹਨਾਂ ਨੂੰ ਉਹ ਪੈਸੇ ਜੋ ਉਹਦਾ ਜਿਹੜਾ ਕੰਟਰੋਲ ਹੈ ਉਹ ਦਿੱਲੀ 'ਚ ਹੀ ਆ, ਮੇਨ ਕੇਜਰੀਵਾਲ ਸਾਹਿਬ ਕੋਲ। ਇੱਥੇ ਦੇ ਜਿੰਨੇ ਵੀ ਉਹ ਮੁੱਖ ਮੰਤਰੀ ਵੀ ਇੱਕ ਉਹ ਅਜੇ ਮੇਰਾ ਖਿਆਲ ਹੈ ਕਿ ਉਹ ਉਹਨਾਂ ਦੇ ਰਿਮੋਟ ਕੰਟਰੋਲ ਦਾ ਵੀ ਹੱਥ ਹੈ। ਇਸ ਕਰਕੇ ਉਹਨਾਂ ਤੋਂ ਮੇਰਾ ਖਿਆਲ ਹੈ ਕਿ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ ਸਾਨੂੰ। ਅਸੀਂ ਇਸੇ ਕਰਕੇ ਕਹਿੰਦੇ ਕਿ ਆਪਾਂ ਬਾਹਰਲਿਆਂ ਨੂੰ ਕਿਉਂ ਸੱਤਾ ਦੇ ਰਹੇ ਹਾਂ ਜਾਂ ਬਾਹਰਲਿਆਂ ਨੂੰ ਕਿਉਂ ਮੌਕਾ ਦੇ ਰਹੇ ਹਾਂ? ਆਪਾਂ ਪੰਜਾਬੀ ਸਾਰੇ ਜਣੇ ਰਲ ਮਿਲ ਕੇ ਹੀ, ਇਹ ਆਪਣਾ ਪੰਜਾਬ ਆ, ਆਪਾਂ ਨੂੰ ਇਹਦਾ ਦੁੱਖ ਦਰਦ ਆ, ਆਪਾਂ ਇੱਥੇ ਦਾ ਲੂਣ ਖਾਧਾ ਵਾ, ਇਹਨੂੰ ਨਾ ਹਰਾਮ ਕਰੀਏ। ਸਾਡੇ ਲੀਡਰਾਂ ਨੂੰ ਵੀ ਇਹੋ ਬੇਨਤੀ ਹੈ ਕਿ ਤੁਸੀਂ ਬਹੁਤ ਇਹਨੂੰ ਲੁੱਟ ਲਿਆ, ਕੁੱਟ ਲਿਆ, ਕੋਈ ਸੋਚ ਕਰੋ ਕਿ ਜੇ ਇਹੋ ਜਿਹੇ ਹਾਲਾਤ ਬਣੇ ਰਹੇ ਹੁਣ ਜਿੱਦਾਂ ਦੇ ਹੁਣ ਪੰਜਾਬੀਆਂ ਦੀ ਇੱਥੇ ਪੰਜਾਬ ਦੇ ਵਿੱਚ, ਚਾਹੇ ਉਹ ਹਿੰਦੂ ਹੋਣ ਚਾਹੇ ਸਿੱਖ ਹੋਣ, ਦਿਨ ਬ ਦਿਨ ਗਿਣਤੀ ਵੀ ਘਟ ਰਹੀ ਹੈ। ਤੇ ਆਉਣ ਵਾਲੇ ਸਮੇਂ 'ਚ ਸਾਡੀ ਜਿਹੜੀ ਪੰਜਾਬੀਅਤ ਵੀ ਖਤਮ ਹੋਣ ਦੇ ਕਿਨਾਰੇ ਜਾ ਰਹੀ ਹੈ। ਤੇ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਧਰਮ, ਮਜ਼ਹਬ, ਜਾਤ ਪਾਤ, ਸਾਰੀਆਂ ਊਚ ਨੀਚ ਜੋ ਜੋ ਸਾਡੇ 'ਚ ਵਾੜਿਆ ਜਾ ਰਿਹਾ, ਸਾਨੂੰ ਆਪਸ ਵਿੱਚ ਲੜਾ ਕੇ ਉਹ ਆਪਣਾ ਫਾਇਦਾ ਉਠਾ ਰਹੇ, ਸਾਰਿਆਂ ਨੂੰ ਆਪਾਂ ਨੂੰ ਸੋਚ ਵਿਚਾਰ ਕੇ ਅੱਗੇ ਵਧੀਏ। ਇਹ ਕਾਨਫਰੰਸ ਦੇ ਵਿੱਚ ਐਲਾਨ ਕਰਨ ਜਾ ਰਹੇ ਹਾਂ। ਉਹਦੇ 'ਚ ਅਸੀਂ ਵਿਦਵਾਨਾਂ ਦੀ 7 ਮੈਂਬਰੀ ਜਾਂ 11 ਮੈਂਬਰੀ ਕਮੇਟੀ ਬਣਾ ਰਹੇ ਹਾਂ। ਉਹ ਪੰਜਾਬ ਜਾਂ ਪੰਥ ਵਾਸਤੇ ਕੀ ਏਜੰਡਾ ਤੈਅ ਕਰੂਗੀ ਕਿ ਸਾਡੇ ਮੁੱਦੇ ਕੀ ਹੋਣਗੇ, ਪੰਜਾਬ ਨੂੰ ਅਸੀਂ ਕਿੱਦਾਂ ਬਚਾ ਸਕਦੇ ਹਾਂ, ਉਹ ਪਾਰਟੀ ਦਾ ਸੰਵਿਧਾਨ ਵੀ ਉਹ ਘੜਨਗੇ ਤੇ ਬਾਕੀ ਜੋ ਸਾਨੂੰ ਅਗਲਾ ਪ੍ਰੋਗਰਾਮ ਵੀ ਜੋ ਕਿਹੋ ਜਿਹੀਆਂ ਨੀਤੀਆਂ ਹੋਣ ਜਿਹਦੇ ਨਾਲ ਪੰਜਾਬ ਨੂੰ ਬਚਾਇਆ ਜਾ ਸਕੇ, ਉਹ ਸਾਰੇ ਉਹ ਸਾਨੂੰ 1-2 ਮਹੀਨੇ ਦੇ ਵਿੱਚ ਵਿੱਚ ਉਹ ਸਾਨੂੰ ਬਣਾ ਕੇ ਰਿਪੋਰਟ ਕਰਨਗੇ, ਸਾਨੂੰ ਐਡਵਾਈਜ਼ ਵੀ ਕਰਨਗੇ।
ਇਹ ਮੇਰਾ ਖਿਆਲ ਹੈ ਕਿ ਇਹੋ ਜਿਹੇ ਸਵਾਲ ਤੇ ਸਾਰੇ ਚੀਮਾ ਸਾਹਿਬ ਨੂੰ ਜਾਂ ਹੋਰ ਵੀ ਜੇ ਕੋਈ ਧਿਰ ਚੁੱਕਦੀ ਆ ਤੇ ਰਜਿਸਟ੍ਰੇਸ਼ਨ ਦਾ ਜੋ ਸਾਰੇ ਜਿੰਨੀਆਂ ਪਾਰਟੀਆਂ ਰਜਿਸਟਰਡ ਆ, ਜੋ ਉਹਨਾਂ ਦਾ ਫਾਰਮੂਲਾ ਹੋਊਗਾ ਉਹ ਸਾਡੇ ਵਾਸਤੇ ਹੋਊਗਾ। ਉਹ ਕੋਈ ਸਾਡੇ ਵਾਸਤੇ ਜਾਂ ਉਹਨਾਂ ਦੀਆਂ ਪਾਰਟੀਆਂ ਕਿਸੇ ਹੋਰ ਦੇਸ਼ 'ਚ ਰਜਿਸਟਰ ਨਹੀਂ, ਇੱਥੇ ਇਸੇ ਦੇਸ਼ 'ਚ ਰਜਿਸਟਰਡ ਆ। ਜਿੱਦਾਂ ਉਹਨਾਂ ਨੇ ਰਜਿਸਟਰ ਕਰਾਈਆਂ ਹੋਣਗੀਆਂ, ਅਸੀਂ ਵੀ ਉੱਦਾਂ ਰਜਿਸਟਰ ਕਰਾਵਾਂਗੇ। ਜੋ ਉਹਦੀਆਂ ਫਾਰਮੈਲਿਟੀਆਂ ਹੋਣਗੀਆਂ ਉਹ ਤੇ ਪੂਰੀਆਂ ਕਰਨੀਆਂ ਪੈਣਗੀਆਂ।
ਠੀਕ ਹੈ।
ਹਾਂਜੀ, ਨਹੀਂ, ਇਹ ਜੀ ਹੁਣ ਲੋਕ ਜਾਗ ਚੁੱਕੇ ਪਏ, ਉਹ ਹੁਣ ਜਾਗਣ 'ਚ ਸੌਣ ਮੇਰਾ ਖਿਆਲ ਹੈ ਲੋਕਾਂ ਨੇ ਨਾ ਬੜੇ ਭੁਲੇਖੇ 'ਚ ਉਹਨਾਂ ਰੱਖਿਆ ਕਿ ਅਸੀਂ ਪੰਜਾਬ ਦੇ ਬਹੁਤ ਹਿੱਤਾਂ ਦੇ ਬੜੇ ਪਹਿਰੇਦਾਰ ਹਾਂ।
ਉਹਨਾਂ ਨੂੰ ਕੋਈ ਫਰਕ ਨਹੀਂ ਹੈ।
ਮੇਰਾ ਖਿਆਲ ਹੈ ਕਿ ਜਿੰਨਾ ਕੁ ਘਾਣ ਉਹਨਾਂ ਨੇ ਕੀਤਾ, ਇਹ ਖਾਸ ਕਰਕੇ ਸਿੱਖ ਸੰਸਥਾਵਾਂ ਦਾ, ਸਿੱਖ ਜੋ ਇਹ ਉਹਦੇ 'ਚ ਸਿੱਖ ਵਿਰੋਧੀਆਂ ਨਾਲ ਉਹਨਾਂ ਨੇ ਜਾ ਕੇ ਜਿਹੜੇ ਬੜੇ ਬੜੇ ਕ੍ਰਿਮੀਨਲ ਸੀ ਉਹਨਾਂ ਨਾਲ ਦੋਸਤੀਆਂ ਪਾਈਆਂ ਅਤੇ ਸਿੱਖ ਪੰਥ ਨੂੰ ਢਾਹ ਲਾਈ। ਉਹ ਸਾਰੀਆਂ ਚੀਜ਼ਾਂ ਹੁਣ ਪੰਥ ਦੇ ਸਾਹਮਣੇ, ਹੁਣ ਜ਼ਮਾਨਾ ਬੜਾ ਤੇਜ਼ੀ ਨਾਲ ਚੱਲ ਰਿਹਾ। ਹੁਣ ਲੋਕਾਂ ਕੋਲ ਇੱਕ ਮਿੰਟ 'ਚ ਹੀ ਸਾਰੀਆਂ ਖਬਰਾਂ ਸਭ ਕੁਛ ਪਤਾ ਲੱਗ ਜਾਂਦਾ। ਇਸ ਕਰਕੇ ਬੜਾ ਚਿਰ ਉਹਨਾਂ ਨੇ ਚਲੋ ਲੋਕਾਂ ਨੂੰ ਬੁੱਧੂ ਬਣਾ ਕੇ ਰਾਜ ਕਰ ਲਿਆ, ਪਰ ਹੁਣ ਲੋਕ ਕਾਫੀ ਸੁਚੇਤ ਆ। ਇਸ ਕਰਕੇ ਹੁਣ ਸੁਖਬੀਰ ਬਾਦਲ ਜੀ ਹੁਣ ਜੋ ਮਰਜ਼ੀ ਕਹਿਣ, ਉਹਨਾਂ ਨੂੰ ਬਹੁਤ ਮੌਕਾ ਦਿੱਤਾ ਸੀ ਲੋਕਾਂ ਨੇ, ਉਹਨਾਂ ਕੋਲ ਸੰਭਾਲਿਆ ਨਹੀਂ ਗਿਆ। ਅਤੇ ਹੁਣ ਉਹ ਮੇਰੇ ਖਿਆਲ ਲੋਕ ਕਹਿੰਦੇ ਵੀ ਹੁਣ ਤੁਸੀਂ ਸੌਂ, ਜੇ ਜਾਗਦੇ ਵੀ ਤਾਂ ਹੋਰ ਜਾ ਕੇ ਆਰਾਮ ਕਰੋ ਅਤੇ ਆਪਣਾ ਬਥੇਰਾ ਤੁਸੀਂ ਕਾਰੋਬਾਰ ਕੀਤਾ, ਲੁੱਟਿਆ ਕੁੱਟਿਆ, ਹੁਣ ਪੰਜਾਬ ਨੂੰ ਆਪਣੇ ਹਾਲਾਤਾਂ 'ਤੇ ਛੱਡ ਦਿਓ।
ਖਾਲਸਾ ਜੀ ਕੀ।
ਨਹੀਂ, ਇਹ ਤਾਂ ਬਹੁਤ ਵੱਡੀ ਸਰਾਸਰ ਧੱਕਾ ਹੈ ਜੀ ਜਥੇਦਾਰ ਸਾਹਿਬ ਨਾਲ, ਜਦੋਂ ਕਿ ਉਹ ਜਿੰਨਾ ਚਿਰ ਇਹਨਾਂ ਨੇ ਉਹ ਜਥੇਦਾਰ ਨੂੰ ਲਾਉਣ ਵਾਲੇ ਆ, ਇਹ ਜੋ ਕੁਛ ਜੋ ਅੱਜ ਉਹਨਾਂ 'ਤੇ ਇਲਜ਼ਾਮ ਲਾਏ ਜਾ ਰਹੇ ਆ, ਜਦੋਂ ਉਹ 16-17 ਸਾਲ ਤੋਂ ਇਹਨਾਂ ਨਾਲ ਕੰਮ ਕਰ ਰਹੇ ਆ, ਤੇ ਉਦੋਂ ਉਹਨਾਂ 'ਤੇ ਇਨਕੁਆਇਰੀ ਕਰਨੀ ਚਾਹੀਦੀ ਸੀ ਜਾਂ ਕਰਨੀ ਚਾਹੀਦੀ। ਹੁਣ ਜਦੋਂ ਦੇਖਿਆ ਕਿ ਉਹਨਾਂ ਨੇ ਸੱਚਾਈ 'ਤੇ ਖੜ੍ਹ ਗਏ ਆ ਡਟ ਕੇ, ਉਹ ਅਜੇ ਵੀ ਸੰਗਤਾਂ ਨੂੰ ਇਹ ਗੱਲ ਦੀ ਪ੍ਰਵਾਨ ਨਹੀਂ ਗਾ ਕਿ ਜੋ ਉਹਨਾਂ ਨੇ ਗੁਨਾਹ ਸੀ ਉਹਦੇ ਮੁਤਾਬਕ ਸਜ਼ਾ ਮਿਲੀ ਹੈ, ਪਰ ਫਿਰ ਵੀ ਜਥੇਦਾਰ ਨੇ ਜੋ ਕੀਤਾ ਉਹ ਠੀਕ ਹੈ ਕਿ ਉਹ ਵੀ ਇਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ, ਸੱਚਾਈ ਵੀ ਨਹੀਂ ਬਰਦਾਸ਼ਤ ਹੋਈ। ਹੁਣ ਕਹਿ ਰਹੇ ਕਿ ਅਸੀਂ ਝੂਠੇ ਉੱਥੇ ਆਪਣੀ ਝੋਲੀ 'ਚ ਪਵਾ ਲਏ। ਤੁਸੀਂ ਅਕਾਲ ਤਖਤ 'ਤੇ ਜਾ ਕੇ ਝੂਠ ਬੋਲਦੇ ਜੋ? ਇਹੋ ਜਿਹੀਆਂ ਚੀਜ਼ਾਂ ਮੇਰੇ ਖਿਆਲ ਗੁਰੂ ਘਰ ਜਾ ਕੇ ਤੇ ਸੱਚ ਬੋਲਣ ਦੀ ਹਿੰਮਤ ਰੱਖੋ। ਤੁਸੀਂ ਸੱਚ ਬੋਲਿਆ ਤਾਂ ਹੁਣ ਉਹ ਤੋਂ ਪਿਛਾਂਹ ਨਾ ਹਟੋ। ਇਹ ਕਰਕੇ ਮੇਰਾ ਖਿਆਲ ਹੈ ਕਿ ਜਥੇਦਾਰ ਨਾਲ ਵੀ ਇਹਨਾਂ ਨੇ ਬਹੁਤ ਇਹਨਾਂ ਕੋਲ ਇਹੋ ਹਥਿਆਰ ਹੈ ਕਿ ਜਥੇਦਾਰਾਂ ਨੂੰ ਜਥੇਦਾਰ ਸਮਝਦੇ ਨਹੀਂ ਜੀ, ਇਹ ਜਥੇਦਾਰਾਂ ਨੂੰ ਇੱਕ ਮੁਲਾਜ਼ਮ ਸਮਝਦੇ ਆ। ਉਹਨਾਂ ਨੂੰ ਜਦੋਂ ਮਰਜ਼ੀ ਅਸੀਂ ਲਗਾ ਦਈਏ, ਜਦੋਂ ਮਰਜ਼ੀ ਬੇਇੱਜ਼ਤ ਕਰਕੇ ਕੱਢ ਦਈਏ। ਇਸ ਲੇਕਿਨ ਕੌਮ ਹੁਣ ਇਹ ਬਰਦਾਸ਼ਤ ਨਹੀਂ ਕਰੂਗੀ। ਅਸੀਂ ਆਉਣ ਵਾਲੇ ਸਮੇਂ 'ਚ ਇਹ ਚੀਜ਼ ਚਾਹੁੰਦੇ ਹਾਂ ਕਿ ਜਿਹੜੀਆਂ ਇਹ ਸੰਸਥਾਵਾਂ ਆਜ਼ਾਦ ਹੋਣ, ਜਥੇਦਾਰੀ ਦੇ ਕੋਈ ਸੇਵਾ ਮੁਕਤੀ ਦੀ, ਨਿਯੁਕਤੀ ਦੀ ਕੋਈ ਨਿਯਮਬੱਧ ਹੋਵੇ, ਕੋਈ ਉਹ ਇਹ ਨਹੀਂ ਹੋਵੇ ਕਿ ਰਾਤ ਨੂੰ ਕਿਸੇ ਪ੍ਰਧਾਨ ਨੂੰ ਸੁਪਨਾ ਆਵੇ ਤਾਂ ਸਵੇਰ ਨੂੰ ਜਥੇਦਾਰ ਦੇ ਉੱਪਰ ਕੋਈ ਇਲਜ਼ਾਮ ਲਾ ਦੇ ਜਾਂ ਕੁਛ ਕਹਿ ਦੇ ਜਾਂ ਉਹਨੂੰ ਕਹੇ ਅਸਤੀਫਾ ਦਿਓ।
ਮਤਲਬ ਤੁਸੀਂ SGPC ਦੀਆਂ ਚੋਣਾਂ ਲਈ ਵੀ ਤਿਆਰੀ ਰੱਖੋਗੇ?
ਨਹੀਂ, ਅਸੀਂ ਤਿਆਰੀ ਰੱਖਾਂਗੇ ਜੀ, ਅਸੀਂ ਪੂਰੇ ਜ਼ੋਰ ਸ਼ੋਰ ਨਾਲ, ਕਿਉਂਕਿ ਸਾਡੀ ਜੇ ਕੌਮ ਦਾ ਜਿਹੜਾ ਹੈ ਇਹ ਬਹੁਤ ਵੱਡਾ ਸਰਮਾਇਆ ਜਿਹੜਾ ਉਹਨੂੰ ਲੁੱਟਿਆ ਪੁੱਟਿਆ ਜਾ ਰਿਹਾ, ਜਿਹੜਾ ਜੋ ਧਰਮ ਪਰਿਵਰਤਨ ਹੋ ਰਿਹਾ, ਜੋ ਜਿਹੜੀਆਂ ਚੀਜ਼ਾਂ ਸਾਡੀ ਨੌਜਵਾਨੀ ਨਸ਼ੇ 'ਚ ਹੈ, ਉਹ ਸਾਡੇ ਮੇਰਾ ਖਿਆਲ ਹੈ ਕਿ ਸਾਡੀਆਂ ਸੰਸਥਾਵਾਂ ਦੀ ਨਾਕਾਮੀ ਕਰਕੇ ਹੀ ਕਿ ਜੋ ਸਾਡਾ ਅਸੀਂ ਸਹੀ ਤਰੀਕੇ ਨਾਲ ਧਰਮ ਪ੍ਰਚਾਰ ਨਹੀਂ ਕਰ ਸਕੇ, ਸਹੀ ਤਰੀਕੇ ਨਾਲ ਆਪਣੀ ਵਿਰਾਸਤ ਨੂੰ, ਆਪਣੇ ਸਿਧਾਂਤਾਂ ਨੂੰ ਅਸੀਂ ਉਹਨਾਂ ਨੌਜਵਾਨਾਂ ਅੱਗੇ ਨਹੀਂ ਰੱਖ ਸਕੇ, ਉਹਦੀ ਵਜ੍ਹਾ ਨਾਲ ਸਾਰਾ ਕੁਛ ਇਹ ਵਾਪਰ ਰਿਹਾ।
ਜਦੋਂ ਦਾ ਅਸੀਂ ਪਾਰਟੀ ਬਣਾਉਣ ਵਾਸਤੇ ਜਾ ਰਹੇ ਹਾਂ, ਬੜਾ ਪ੍ਰਾਪੇਗੰਡਾ ਕੀਤਾ ਜਾ ਰਿਹਾ। ਉਹ ਇੱਕ 13 ਨਕਾਤੀ ਪ੍ਰੋਗਰਾਮ ਪਤਾ ਨਹੀਂ ਫੇਕ ਜਿਹਾ ਪਤਾ ਨਹੀਂ ਕਿੱਥੋਂ ਲਿਆ ਕੇ ਇੱਦਾਂ ਇਲੈਕਸ਼ਨ ਦੇ ਟਾਈਮ ਤੇ ਵੀ ਇੱਦਾਂ ਦਾ ਕੀਤਾ ਗਿਆ ਸੀ ਜੀ, ਇਹ ਨਾਈਆਂ ਦੀ ਦੁਕਾਨਾਂ ਬੰਦ ਕਰ ਦੇਣਗੇ ਜੀ, ਇਹ ਜੀਨ ਨਹੀਂ ਪਾਉਣ ਦੇਣਗੇ ਕਿਸੇ ਨੂੰ, ਇਹ ਕਰਨਗੇ, ਇਹ ਜਿਹੜਾ ਤੁਗਲਕੀ ਰਾਜ ਵਾਲੀ ਗੱਲ ਕਰ ਰਹੇ ਆ। ਅਸੀਂ ਜੋ ਕੁਝ ਵੀ ਕਰਾਂਗੇ ਲੋਕਾਂ ਦੀ ਰਾਏ ਮਰਜ਼ੀ ਨਾਲ, ਲੋਕਾਂ ਤੇ ਕੋਈ ਚੀਜ਼ ਇਹੋ ਜਿਹਾ ਚੀਜ਼ ਨਹੀਂ ਥੋਪੀ ਨਹੀਂ ਜਾਊਗੀ। ਲੋਕਾਂ ਨੂੰ ਠੀਕ ਹੈ ਕਿ ਆਪਣੀ ਵਿਰਾਸਤ ਨਾਲ ਜੋੜਨ ਦੀ ਕੋਸ਼ਿਸ਼ ਕਰਾਂਗੇ ਕਿ ਆਪਣਾ ਪਹਿਰਾਵਾ ਵਾ, ਆਪਣਾ ਖਾਣ ਪਾਣ ਆ ਵਾ, ਉਹ ਚੀਜ਼ਾਂ ਦੱਸੀਆਂ ਜਾ ਸਕਦੀਆਂ ਲੋਕਾਂ ਨੂੰ, ਨੌਜਵਾਨੀ ਨੂੰ ਉਧਰ ਮੋੜਿਆ ਜਾ ਸਕਦਾ। ਪਰ ਇਹ ਕਿ ਇਹੋ ਜਿਹੇ ਧੱਕੇ ਨਾਲ ਕਿਸੇ ਦੇ ਧਰਮ ਦੇ ਉੱਪਰ ਕੋਈ ਜ਼ਬਰਦਸਤੀ ਜਾਂ ਕੋਈ ਕਿਸੇ ਵੀ ਚੀਜ਼ ਦੇ ਉੱਪਰ ਜ਼ਬਰਦਸਤੀ ਵਾਲੀ ਨਹੀਂ ਗੱਲ ਹੋਊਗੀ।